ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਟਾ ਕਲਵਿੰਦਰ ਕਲਜੀ ਅੱਜ ਸਾਰਾ ਸਾਰੇ ਕਿਸਾਨਾਂ ਦੀਆਂ ਧੀਆਂ ਤੇ ਬੇਟੀਆਂ ਤੇ ਪੰਜਾਬ ਦੀਆਂ ਬੇਟੀਆਂ ਤੈਨੂੰ ਸਲੂਟ ਕਰਦੀਆਂ ਪ੍ਰਾਊਡ ਆਫ ਯੂ ਤੂੰ ਕੰਮ ਕੀਤਾ ਇੱਕ ਟਕੇ ਟਕੇ ਨੂੰ ਵੇਕਣ ਵਾਲੀ ਇਹਨੂੰ ਰਣੌਤ ਨੂੰ ਦੱਸ ਦਿੱਤਾ ਹੈ ਕਿ ਤੁਸੀਂ ਟਕੇ ਟਕੇ ਨਹੀਂ ਜਿਸਮ ਫਰੋਸ਼ੀ ਕਰਨ ਵਾਲੀ ਹੈ ਅਸੀਂ ਮਾਈ ਭਾਗੋ ਦੀਆਂ ਤੇ ਬੀਬੀ ਸ਼ਰਨ ਕੌਰ ਦੀਆਂ ਵਾਰਸਾਂ ਇਹ ਤੁਸੀਂ ਟਗ ਟਗ ਨੂੰ ਵਿਖਦੀਆਂ ਜੇ ਅੱਜ ਭਾਈ ਉਹਦੋਂ ਸ਼ਹੀਦ ਭਾਈ ਉਦਮ ਸਿੰਘ ਦਾ ਇਤਿਹਾਸ ਦਰਹਾਇਆ ਇੱਕ ਤੁਚਪੇੜ ਨਹੀਂ ਮਾਰੀ ਔਕਾਤ ਦੱਸੀ ਆ ਭਾਰਤ ਦੇ ਲੋਕਾਂ ਨੂੰ ਜਿਹੜੇ ਧੀਆ ਪੈਣਾ ਉੱਤੇ ਗਲਤ ਸਵਾਲ ਕਰਦੇ ਨੇ ਤੋਂ ਪੰਜਾਬ ਦੀ ਉਹ ਹਰ ਕਿਸਾਨ ਦੀ ਬੇਟੀ ਤੇ ਧੀ ਦੇ ਅੱਜ ਦਿਲ ਜਿੱਤਿਆ ਹੈ ਤੈਨੂੰ ਸਲੂਟ ਆ ਪਰ ਇੱਕ ਮੇਰੀ ਤੁਸ਼ ਜੀ ਭੇਟਾ 5 ਲੱਖ ਰੁਪਈਆ ਇੱਕ ਮੈਂ ਤੈਨੂੰ ਇਹ ਨਹੀਂ ਵੀ ਕੋਈ ਜੋ ਤੂੰ ਕੀਤਾ ਇਹਦੀ ਕੀਮਤ ਨਹੀਂ ਇੱਕ ਮੈਂ ਸ਼ਰਦਾ ਦੇ ਨਾਲ ਇਹ ਤੈਨੂੰ ਟੇਟਾ ਕਰ ਰਿਹਾ ਇਹ ਜਰੂਰ ਪ੍ਰਵਾਨ ਕਰ ਲੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ